ਅੱਜ Punjab ਦੇ ਉਪ ਮੁੱਖ ਮੰਤਰੀ ਸਰਦਾਰ sukhbir singh badal ਨੇ ਜਲੰਧਰ ਦਾ ਦੌਰਾ ਕੀਤਾ। ਇਸ ਦੌਰਾਨ ਉਹਨਾਂ ਨੇ Punjab ਸਰਕਾਰ ਵੱਲੋਂ ਪੈਨਸ਼ਨਾਂ ਵਿੱਚ ਕੀਤੇ ਗਏ ਵਾਧੇ ਦੇ ਲਾਭਪਾਤਰੀਆਂ ਨੂੰ ਪੈਨਸ਼ਨਾਂ ਦੇ ਚੈੱਕ ਵੰਡੇ। ਇਸ ਦੌਰਾਨ ਉਹਨਾਂ ਨੇ ਜਲੰਧਰ ਦੇ ਵਿਕਾਸ ਕਾਰਜਾਂ ਦਾ ਵੀ ਜਾਇਜ਼ਾ ਲਿਆ ਅਤੇ ਉਹਨਾਂ ਉੱਤੇ ਤਸੱਲੀ ਪ੍ਰਗਟਾਈ। ਇਸ ਮੌਕੇ ਵੱਡੀ ਗਿਣਤੀ ਵਿੱਚ ਅਕਾਲੀ ਅਤੇ ਭਾਜਪਾ ਲੀਡਰਸ਼ਿਪ ਦੇ ਨੇਤਾ ਅਤੇ ਸਮਰਥਕ ਮੌਜੂਦ ਸਨ, ਜਿਨ੍ਹਾਂ ਵਿੱਚ ਮੁੱਖ ਤੌਰ ਤੇ ਸੰਸਦੀ ਸਕੱਤਰ ਕੇਡੀ ਭੰਡਾਰੀ, ਅਵਿਨਾਸ਼ ਚੰਦਰ, ਸਾਬਕਾ ਮੰਤਰੀ ਸ਼੍ਰੀ ਮਨੋਰੰਜਨ ਕਾਲੀਆ, ਸਵਰਨ ਸਿੰਘ ਫਿਲੌਰ, ਪ੍ਰਗਟ ਸਿੰਘ, ਜ਼ਿਲ੍ਹਾ ਯੋਜਨਾ ਕਮੇਟੀ ਦੇ ਚੇਅਰਮੈਨ ਗੁਰਚਰਨ ਸਿੰਘ ਚੰਨੀ, ਭਾਜਪਾ ਆਗੂ ਮਹਿੰਦਰ ਭਗਤ, ਡੀਸੀ ਕਮਲ ਕਿਸ਼ੋਰ ਯਾਦਵ ਅਤੇ ਪੁਲਿਸ ਕਮਿਸ਼ਨਰ ਯੁਵਿੰਦਰ ਹੇਅਰ ਤੇ ਹੋਰ ਬਹੁਤ ਸਾਰੇ ਪੁਲਿਸ ਅਤੇ ਪ੍ਰਸ਼ਾਸਨਿਕ ਅਧਿਕਾਰੀ ਮੌਜੂਦ ਸਨ।
ਅੱਜ ਪੂਰੇ ਸਟੇਟ ਵਿੱਚ
ਦੇਖ ਲਓ, ਪਬਲਿਕ ਵੀ ਤਾਂ ਦੇਖ ਲਓ।
1 ਜਨਵਰੀ ਤੋਂ ਪੈਨਸ਼ਨ 500 ਰੁਪਇਆ ਕੀਤਾ ਗਿਆ ਹੈ। ਆਹ ਸਾਡੀ ਇੱਕ ਕਮਿਟਮੈਂਟ ਸੀ ਜਿਹੜੀ ਅਸੀਂ ਪੂਰੀ ਕੀਤੀ ਹੈ। ਸਰਕਾਰਾਂ ਦੀ ਜ਼ਿੰਮੇਵਾਰੀ ਕਈ ਹੁੰਦੀਆਂ। ਇੱਕ ਤਾਂ ਆਮ ਜਨਤਾ ਨੂੰ ਇਨਫਰਾਸਟ੍ਰਕਚਰ ਦੇਣ ਦੀ ਜ਼ਿੰਮੇਵਾਰੀ ਹੁੰਦੀ ਹੈ, ਇਹ ਗਰੀਬਾਂ ਦੀ ਵੈਲਫੇਅਰ ਸਕੀਮ ਨੂੰ ਦੇਣ ਦੀ ਜ਼ਿੰਮੇਵਾਰੀ ਹੁੰਦੀ ਹੈ। ਤੁਸੀਂ ਜੇ ਇਨਫਰਾਸਟ੍ਰਕਚਰ 'ਚ ਤਿੰਨ ਚਾਰ ਵੱਡੀਆਂ ਚੀਜ਼ਾਂ ਆਉਂਦੀਆਂ, ਇੱਕ ਆਉਂਦੀ ਹੈ ਬਿਜਲੀ ਸਾਰੇ ਲੋਕਾਂ ਨੂੰ ਦੇਣੀ, ਉਹ ਅਸੀਂ ਪੂਰੇ Punjab ਦੀ ਡਬਲ ਕਰਨ ਦਾ ਵਾਅਦਾ ਪੂਰਾ ਕੀਤਾ ਹੈ। ਅੱਜ 250 ਤੋਂ 500 ਰੁਪਇਆ ਮਹੀਨੇ ਦੀ ਪੈਨਸ਼ਨ ਕਰ ਦਿੱਤੀ। ਤਕਰੀਬਨ 1000 ਕਰੋੜ ਰੁਪਇਆ ਸਾਲ ਦਾ ਅਸੀਂ ਪੈਨਸ਼ਨ ਵੰਡਾਂਗੇ ਐਂਡ ਹਰ ਮਹੀਨੇ ਦੀ 15 ਤਰੀਕ ਤੋਂ ਪਹਿਲੇ ਪਹਿਲੇ ਪੈਨਸ਼ਨ ਵੰਡੀ ਜਾਊਗੀ। ਬਾਕੀ ਅਸੀਂ ਜੋ ਜੋ ਕਮਿਟਮੈਂਟ ਕੀਤੀ ਸੀ ਉਹ ਅਸੀਂ, ਜਿਵੇਂ ਮੈਂ ਜ਼ਿਕਰ ਕੀਤਾ ਇਨਫਰਾਸਟ੍ਰਕਚਰ ਦਾ, ਜਿਵੇਂ ਮੈਂ ਜ਼ਿਕਰ ਕਰਤਾ ਵੈਲਫੇਅਰ ਦਾ, ਤੁਹਾਡੀ ਸਰਕਾਰ ਨੇ ਕਾਫੀ ਚੀਜ਼ਾਂ 99% ਕਵਰ ਹੋ ਗਈਆਂ, ਜਿਹੜੀਆਂ ਰਹਿ ਗਈਆਂ ਉਹ ਵੀ ਜਲਦੀ ਕਵਰ ਹੋ ਜਾਣਗੀਆਂ।
ਸਰ, ਕੈਪਟਨ ਅਮਰਿੰਦਰ ਸਿੰਘ ਜੀ ਦਾ ਕੱਲ੍ਹ ਕਹਿਣਾ ਹੈ ਕਿ ਡੇਰਿਆਂ ਕੋਲੋਂ ਵੋਟ ਕਾਂਗਰਸ ਮੰਗੇਗੀ, ਕੀ ਇਹ
ਉਹਨਾਂ ਦੀ ਮਰਜ਼ੀ ਹੈ, ਜਿੱਥੋਂ ਮਰਜ਼ੀ ਮੰਗ ਲੈਣ, ਉਹ ਤਾਂ ਉਹਨਾਂ ਦਾ ਆਪਣਾ ਸਿਆਸੀ ਸਿਸਟਮ ਹੈ।
ਅਕਾਲੀ ਦਲ ਦਾ ਕੀ ਰੁਖ ਹੈ?
ਅਕਾਲੀ ਦਲ ਤਾਂ Punjab ਦੀ ਜਨਤਾ ਤੋਂ ਮੰਗਦਾ।
ਪੈਰਾਮਿਲਟਰੀ ਫੋਰਸਸ ਦਾ ਕੀਤਾ ਗਿਆ ਪੈਸਾ ਮੰਗਿਆ ਗਿਆ ਵੀ ਸੈਂਟਰ ਗਵਰਨਮੈਂਟ
ਪੈਸਾ
ਜਿਹੜਾ ਖਰਚਾ ਹੋਇਆ ਪੈਰਾਮਿਲਟਰੀ ਪਠਾਨਕੋਟ ਅਟੈਕ ਜਿਹੜਾ।
ਕਿਉਂਕਿ ਆ ਨੈਸ਼ਨਲ ਇਸ਼ੂ ਹੈ, ਨੈਸ਼ਨਲ ਸਿਕਿਉਰਿਟੀ ਦੀ ਗੱਲ ਹੈ। Government of India should be paying for it, not the state government. ਜੇ ਪੈਰਾਮਿਲਟਰੀ ਫੋਰਸਸ ਜਿੱਥੇ ਵੀ ਲੱਗਦੀਆਂ, should be Government of India paying for it. ਚੰਗਾ ਚੰਗਾ, thank you.